ਤੇ ਅਸੀਂ ਜਿਹੜੀ ਇਹ ਮੁੱਢਲੀ ਜਾਣਕਾਰੀ ਆ, ਬੇਸਿਕ ਜਿਹੜੀ ਇਹਦੀ ਨੌਲੇਜ ਸੀਗੀ, ਉਹ ਲਈ ਅਸੀਂ ਸਾਡੇ ਗੁਰੂ ਅੰਗਰੇਜ਼ ਸਿੰਘ ਭੁੱਲਰ ਤੋਂ, ਭੁੱਲਰ ਪਿੰਡ ਮੁਕਤਸਰ। ਉਹਨਾਂ ਦਾ ਜਦੋਂ ਮੈਂ ਫਸਟ ਟਾਈਮ ਪ੍ਰੋਜੈਕਟ ਦੇਖਣ ਗਿਆ ਤਾਂ ਮੈਨੂੰ ਬਹੁਤ ਵਧੀਆ ਚੀਜ਼ ਲੱਗੀ, ਮਤਲਬ ਜਿੱਥੇ ਕਿ ਮਤਲਬ ਉਸੇ ਟਾਈਮ ਹੀ ਮੇਰਾ 200% ਮਨ ਬਣ ਗਿਆ ਸੀ ਵੀ ਆਪਾਂ ਕੰਮ ਹੀ ਇਹ ਕਰਨਾ। ਜੇ ਆਪਾਂ ਆਪਦੇ ਘਰ ਵਾਸਤੇ ਮੰਨ ਕੇ ਚੱਲੋ ਨਾਰਮਲ ਸਬਜ਼ੀ ਵਾਸਤੇ ਲਾਉਣਾ ਚਾਹੁੰਦੇ ਆ ਪ੍ਰੋਜੈਕਟ, ਤਾਂ 10,000 ਰੁਪਏ, 15,000 ਰੁਪਏ ਬਹੁਤ ਹੁੰਦਾ ਜੀ। ਤੇ ਜੇ ਤੁਸੀਂ ਵੱਡੇ ਲੈਵਲ ਤੇ ਕਰ ਰਹੇ ਆ ਤਾਂ ਉਹ ਆਪਣੀ ਪਹੁੰਚ ਹੈ, ਜਿੰਨਾ ਮਰਜ਼ੀ ਲਾਓ ਜੀ। ਪੰਜ ਥੋੜ੍ਹਾ ਜਿਹਾ ਇਹਨਾਂ ਨੂੰ ਮਤਲਬ ਡਾਇਰੈਕਟ ਸਨਲਾਈਟ ਤੋਂ ਢੱਕ ਕੇ ਰੱਖਣੇ ਪੈਂਦੇ ਆ ਜੀ। ਇਸ ਕਰਕੇ ਹੁਣ ਮਤਲਬ ਵੀ ਅਸੀਂ ਇਹਦੇ ਪਰਾਲੀ ਪਾਈ ਵੀ ਹੈ। ਬੇਨਤੀ ਵੀ ਕਰਦੇ ਹਾਂ ਵੀ ਰੋਜ਼ ਜ਼ਹਿਰਾਂ ਖਾਣ ਨਾਲੋਂ ਵੀ ਆਪਾਂ ਥੋੜ੍ਹਾ ਖਾ ਲਓ ਪਰ ਚੰਗਾ ਖਾਈਏ ਜੀ। ਜਿਹੜਾ ਆਸਟ੍ਰੇਲੀਅਨ ਵੈਰਾਈਟੀ ਹੈ ਜੀ, ਗੋਬਰ ਤੋਂ ਖਾਦ ਕਰਨ ਵਾਸਤੇ ਤਿਆਰ ਕਰਨ ਵਾਸਤੇ ਪਹਿਲੇ ਨੰਬਰ ਦੀ ਵੈਰਾਈਟੀ ਇਹ ਹੈ ਜੀ। ਸੋਚ ਹੈ ਜੀ ਆਪੋ ਆਪਣੀ, ਪਰ ਅਸੀਂ ਤਾਂ ਕੋਈ ਵੀ ਕਿੱਤਾ ਕਰਨ ਤੋਂ ਸਾਨੂੰ ਤਾਂ ਕੋਈ ਇੱਦਾਂ ਮਹਿਸੂਸ ਨਹੀਂ ਹੁੰਦੀ ਗੱਲ। ਹਾਂ, ਬਾਹਰ ਜਾ ਕੇ ਮਤਲਬ ਆਪਾਂ ਪਤਾ ਹੀ ਨਹੀਂ ਕਿੱਥੇ ਕਿੱਥੇ ਹੱਥ ਮਾਰਦੇ ਹਾਂ। ਉਹਦੇ ਨਾਲੋਂ ਤਾਂ ਇਹ ਆ ਵੀ ਹੁਣ ਆਪਾਂ ਘਰੇ ਦੁੱਧ ਪਾਣੀ ਪੀਂਦੇ ਹਾਂ, ਪਸ਼ੂਆਂ ਦਾ ਗੋਹਾ ਗਾਹਾ ਚੱਕਦੇ ਹਾਂ, ਉਹਦੇ ਵਿੱਚ ਬਾਕੀ ਆਪੋ ਆਪਣੀ ਸੋਚ ਹੈ ਜੀ। ਪਰ ਜਦੋਂ ਕੋਈ ਮਾਲ ਲਿਆਂਦਾ ਜਾਂ ਇਨਕਮ ਹੁੰਦੀ ਆ, ਫਿਰ ਉਹਨਾਂ ਦਾ ਚਿੱਤ ਜਿਹਾ ਵੀ ਖੁੱਸਦਾ ਯਾਰ ਵੀ ਮਤਲਬ ਵਧੀਆ ਕੰਮ ਚਲਾਈ ਬੈਠੇ ਆ, ਹਨਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk TV ਦੇ ਨਾਲ। ਅੱਜ ਤੁਹਾਨੂੰ ਇੱਕ ਬਾਈ ਨੂੰ ਮਿਲਾਉਣ ਜਾ ਰਹੇ ਹਾਂ, ਜਿਹੜਾ ਬਾਈ ਗੋਹੇ ਤੋਂ ਹੀ ਇੱਕ ਚੰਗੀ ਇਨਕਮ ਕਰਦਾ। ਬਾਈ ਨੂੰ ਮਿਲਾਉਣੇ ਆ, ਜਸਪਾਲ ਸਿੰਘ ਸੱਗੂ ਸਾਡੇ ਨਾਲ ਨੇ, ਵੀ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਆਈਡੀਆ ਆਇਆ ਵੀ ਗੋਹੇ ਤੋਂ ਵੀ ਪੈਸਾ ਕਮਾਇਆ ਜਾ ਸਕਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਕਿਵੇਂ ਆਈਡੀਆ ਆਇਆ ਵੀ ਗੋਹੇ ਤੋਂ ਵੀ ਪੈਸਾ ਕਮਾਇਆ ਜਾ ਸਕਦਾ?
ਇਹ ਬਾਈ ਜੀ ਇੱਕ ਮੇਰੇ ਦੋਸਤ ਦਾ ਲੱਗਿਆ ਹੋਇਆ ਜੀ ਗਿੱਦੜਬਾਹੇ ਜੀ, ਮਤਲਬ ਉਹਨਾਂ ਨੇ ਮੈਨੂੰ ਦੱਸਿਆ ਇਹ ਪ੍ਰੋਜੈਕਟ ਬਾਰੇ।
ਹੂੰ ਹੂੰ
ਤੇ ਅਸੀਂ ਜਿਹੜੀ ਇਹ ਮੁੱਢਲੀ ਜਾਣਕਾਰੀ ਆ, ਬੇਸਿਕ ਜਿਹੜੀ ਇਹਦੀ ਨੌਲੇਜ ਸੀਗੀ, ਉਹ ਲਈ ਅਸੀਂ ਸਾਡੇ ਗੁਰੂ ਅੰਗਰੇਜ਼ ਸਿੰਘ ਭੁੱਲਰ ਤੋਂ, ਭੁੱਲਰ ਪਿੰਡ ਮੁਕਤਸਰ।
ਹੂੰ ਹੂੰ
ਉਹਨਾਂ ਦਾ ਜਦੋਂ ਮੈਂ ਫਸਟ ਟਾਈਮ ਪ੍ਰੋਜੈਕਟ ਦੇਖਣ ਗਿਆ ਤਾਂ ਮੈਨੂੰ ਬਹੁਤ ਵਧੀਆ ਚੀਜ਼ ਲੱਗੀ, ਮਤਲਬ ਜਿੱਥੇ ਕਿ ਮਤਲਬ ਉਸੇ ਟਾਈਮ ਹੀ ਮੇਰਾ 200% ਮਨ ਬਣ ਗਿਆ ਸੀ ਵੀ ਆਪਾਂ ਕੰਮ ਹੀ ਇਹ ਕਰਨਾ ਮਤਲਬ।
ਹੂੰ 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 ਤੇ ਬਈ ਇਹਦੇ ਲਈ ਵੀ ਜਿਵੇਂ ਤੁਸੀਂ ਕਿਹਾ ਵੀ ਤੁਸੀਂ ਉੱਥੋਂ ਦੇਖਿਆ, ਤੇ ਸਭ ਤੋਂ ਵੱਧ ਗੱਲ ਹੁੰਦੀ ਹੈ ਵੀ ਇਨਵੈਸਟਮੈਂਟ ਕਿੰਨੀ?
ਹਾਂਜੀ। ਇਹਦੇ ਵਾਸਤੇ ਇਨਵੈਸਟਮੈਂਟ ਤਾਂ ਹੀ ਘੱਟੋ ਘੱਟ ਜੇ ਆਪਾਂ ਆਪਦੇ ਘਰ ਵਾਸਤੇ ਮੰਨ ਕੇ ਚੱਲੋ ਨਾਰਮਲ ਸਬਜ਼ੀ ਵਾਸਤੇ ਲਾਉਣਾ ਚਾਹੁੰਦੇ ਆ ਪ੍ਰੋਜੈਕਟ, ਤਾਂ 10,000 ਰੁਪਏ, 15,000 ਰੁਪਏ ਬਹੁਤ ਹੁੰਦਾ ਜੀ। ਤੇ ਜੇ ਤੁਸੀਂ ਵੱਡੇ ਲੈਵਲ ਤੇ ਕਰ ਰਹੇ ਆ ਤਾਂ ਉਹ ਆਪਣੀ ਪਹੁੰਚ ਹੈ, ਜਿੰਨਾ ਮਰਜ਼ੀ ਲਾ ਲਓ ਜੀ। ਅਸੀਂ 10 ਤੋਂ 12 ਲੱਖ ਰੁਪਏ ਤੱਕ ਪ੍ਰੋਜੈਕਟ ਕਰੀ ਬੈਠੇ ਹਾਂ ਜੀ।
ਮਤਲਬ 12 ਲੱਖ ਰੁਪਏ ਤੁਸੀਂ ਇਹ ਕਿੰਨੇ ਏਰੀਏ 'ਚ ਕੀਤਾ?
ਇਹ ਕਰੀਬ 2 ਕਨਾਲਾਂ ਜੀ।
2 ਕਨਾਲਾਂ ਦਾ। ਮੈਂ ਵਿੱਕੀ ਨੂੰ ਕਹਿਣਾ ਕਿ ਬਈ ਵਿੱਕੀ ਵਿਖਾ ਕੇ ਪਿਛਲਾ ਜਿਹੜਾ ਸ਼ੈੱਡ ਪਾਇਆ 2 ਕਨਾਲਾਂ ਦੇ ਵਿੱਚ, ਇਹ ਜਿਹੜਾ ਆ ਬੈੱਡ ਬਣਾਏ ਆ ਪਹਿਲਾਂ ਇਹ ਇਹਦੇ ਉੱਪਰ ਇਹ ਅਲੱਗ ਬਣਾਏ ਗਏ, ਅੰਦਰ ਵੀ ਇੱਕ ਅਲੱਗ ਹੈ ਤੇ ਇੱਧਰਲੇ ਪਾਸੇ ਵੀ ਸਾਹਮਣੇ ਵਾਲੇ ਪਾਸੇ ਵੀ ਕਾਫੀ ਥਾਂ ਹੈ। ਬਈ ਜਿਵੇਂ ਇਹ ਆਹ ਹੁਣ ਇੱਥੇ ਪਿਆ ਹੋਇਆ, ਇਹ ਅਲੱਗ-ਅਲੱਗ ਪ੍ਰੋਸੈਸ ਹੈ?
ਨਹੀਂ ਜੀ, ਕੋਈ ਪ੍ਰੋਸੈਸ ਨਹੀਂ, ਸੇਮ ਹੀ ਆ ਪ੍ਰੋਸੈਸ ਤਾਂ ਸਾਰਾ ਜੀ। ਉਹ ਸ਼ੈੱਡ ਪਾਇਆ ਸੀ, ਇਹ ਸਾਡਾ ਬਿਨਾਂ ਸ਼ੈੱਡ ਤੋਂ ਟਰਾਈ ਕਰ ਰਹੇ ਸੀ ਅਸੀਂ।
ਅੱਛਾ।
ਤੇ ਠੀਕ ਹੈ ਜੀ ਪ੍ਰੋਜੈਕਟ ਤਕਰੀਬਨ।
ਅੱਛਾ, ਮਤਲਬ ਸੇਮ ਹੀ ਤਿਆਰ ਹੋ ਰਹੀ ਹੈ, ਇੱਥੇ ਥੋੜਾ ਤੁਹਾਨੂੰ ਢੱਕਣਾ ਪਿਆ ਹੈ।
ਹਾਂਜੀ ਹਾਂਜੀ, ਇਹ ਹਾਂ ਓਪਨ 'ਚ ਥੋੜ੍ਹਾ ਜਿਹਾ ਇਹਨਾਂ ਨੂੰ ਮਤਲਬ ਡਾਇਰੈਕਟ ਸਨਲਾਈਟ ਤੋਂ ਢੱਕ ਕੇ ਰੱਖਣੇ ਪੈਂਦੇ ਆ ਜੀ। ਇਸ ਕਰਕੇ ਹੁਣ ਮਤਲਬ ਵੀ ਅਸੀਂ ਇਹਦੇ ਪਰਾਲੀ ਪਾਈ ਵੀ ਹੈ, ਪਰ ਅੱਗੇ ਜਾ ਕੇ ਤੁਸੀਂ ਦੇਖੋਗੇ ਅਸੀਂ ਵੀ ਇਹਦੇ ਸਾਈਡਾਂ 'ਤੇ ਪੋਲ ਲਾ ਕੇ ਵੀ ਹੁਣ ਇਹਦੇ ਵਿੱਚ ਵੱਲਾਂ ਲਾਵਾਂਗੇ, ਬਾਹਰਲੀ ਸਾਈਡ ਜਿਹੜਾ ਕੱਚਾ ਥਾਂ ਛੱਡਿਆ ਹੋਇਆ ਅਤੇ ਜਾਲ ਪਾ ਕੇ ਮਤਲਬ ਜਾਂ ਗਲੋ ਵਗੈਰਾ ਲਾਈ ਆ, ਉਹਦੇ ਨਾਲ ਆਉਂਦੀ ਗਰਮੀ ਤੱਕ ਸਾਡੀ ਪੂਰੀ ਛਾਂ ਹੋ ਜਾਊਗੀ, ਫਿਰ ਸਾਨੂੰ ਇੱਦਾਂ ਕਵਰ ਕਰਨ ਦੀ ਲੋੜ ਨਹੀਂ ਪੈਣੀ ਜੀ।
ਮਤਲਬ ਤੁਹਾਨੂੰ ਪਹਿਲਾਂ ਸ਼ੁਰੂਆਤ 'ਚ ਤੁਸੀਂ ਸ਼ੈੱਡ ਪਾਇਆ, ਫਿਰ ਤੁਹਾਨੂੰ ਆਈਡੀਆ ਆਉਂਦਾ ਗਿਆ ਜਾਂ ਹੋਰ ਵੀ ਨਵੀਂ ਟੈਕਨੋਲੋਜੀ ਆਉਂਦੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਅਤੇ ਬਾਕੀ ਜਿਵੇਂ ਜਿਵੇਂ ਮਤਲਬ ਕਰ ਰਹੇ ਆ ਉਵੇਂ ਉਵੇਂ ਸਿੱਖਣ ਨੂੰ ਮਿਲ ਰਿਹਾ ਅਤੇ ਸਾਨੂੰ ਬਹੁਤ ਵਧੀਆ ਕਿੱਤਾ ਲੱਗਿਆ ਜੀ। ਮਤਲਬ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਅਸੀਂ ਔਰਗੈਨਿਕ ਕਰ ਰਹੇ ਹਾਂ, ਬੇਨਤੀ ਵੀ ਕਰਦੇ ਹਾਂ ਵੀ ਰੋਜ਼ ਜ਼ਹਿਰਾਂ ਖਾਣ ਨਾਲੋਂ ਵੀ ਆਪਾਂ ਥੋੜ੍ਹਾ ਖਾ ਲਓ ਪਰ ਚੰਗਾ ਖਾਈਏ ਜੀ।
ਬਈ ਇਹ ਕਹਿੰਦੇ ਵੀ ਆਰਗੈਨਿਕ ਖਾਦ ਹੁੰਦੀ ਹੈ, ਬੰਦਾ ਵੀ ਔਰ ਝਾੜ ਘਟ ਜਾਂਦਾ ਫਸਲ ਦਾ।
ਝਾੜ ਤਾਂ ਬਾਈ ਜੀ ਇਹ ਆ ਵੀ ਪਹਿਲੀ ਗੱਲ ਤਾਂ ਜ਼ਮੀਨ 'ਤੇ ਡਿਪੈਂਡ ਕਰਦਾ ਹੈ। ਜੇ ਜ਼ਮੀਨ ਹੀ ਤੁਹਾਡੀ ਜ਼ਿਆਦਾ ਨਰਮ ਹੈ ਤਾਂ ਉਹਦੇ ਵਿੱਚ ਝਾੜ ਤਕਰੀਬਨ ਘਟਦਾ ਹੀ ਘਟਦਾ ਜੀ। ਜੇ ਜ਼ਮੀਨ ਆਪਣੀ ਉਪਜਾਊ ਆ, ਮੈਰਾ ਜ਼ਮੀਨ ਆ, ਉਹਦੇ ਵਿੱਚ ਕੋਈ ਬਾਹਲਾ ਫਰਕ ਨਹੀਂ ਪੈਂਦਾ, ਕਿਉਂਕਿ ਇਸ ਖਾਦ ਤੋਂ ਇਲਾਵਾ ਵੀ ਕੁਛ ਬਾਇਓ ਪ੍ਰੋਡਕਟ ਆਉਂਦੇ ਆ ਜਿਹੜੇ ਕਿ ਮਤਲਬ ਮਨੁੱਖੀ ਸਿਹਤ ਜਾਂ ਜ਼ਮੀਨ ਵਾਸਤੇ ਨੁਕਸਾਨਦੇਹ ਨਹੀਂ ਹੁੰਦੇ, ਉਹਨਾਂ ਦੀ ਕੋਈ ਕੀਮਤ ਵੀ ਜ਼ਿਆਦਾ ਨਹੀਂ ਹੁੰਦੀ, ਉਹ ਪਾ ਕੇ ਵੀ ਆਪਾਂ ਜਿਹੜੀ ਹੈਗੀ ਆ ਕਮੀ ਨੂੰ, ਉਤਪਾਦਨ ਦੀ ਕਮੀ ਨੂੰ ਪੂਰਾ ਕਰ ਸਕਦੇ ਹਾਂ।
ਬਈ ਤੁਸੀਂ ਜਿਹੜੇ ਦਿਖਾਏ ਸੀ ਗੰਡੋਏ ਇਹਦੇ ਵਿੱਚ ਛੱਡੇ ਹੋਏ ਆ ਤੁਸੀਂ, ਉਹ ਬੜੇ ਬਰੀਕ ਬਰੀਕ ਆ, ਤੇ ਆਪਾਂ ਜਦੋਂ ਆਪਾਂ ਘਰਾਂ 'ਚ ਦੇਖਦੇ ਹਾਂ ਉਹ ਬੜੇ ਮੋਟੇ ਹੁੰਦੇ, ਉਹਨਾਂ ਤੇ ਇਹਨਾਂ 'ਚ ਕੀ ਫਰਕ ਹੈ?
ਇਹ ਬਾਈ ਜੀ ਆਈਸੀਨੀਆ 40 ਦਾ ਆਸਟ੍ਰੇਲੀਅਨ ਵੈਰਾਈਟੀ ਹੈ ਜੀ। ਗੋਬਰ ਤੋਂ ਖਾਦ ਕਰਨ ਵਾਸਤੇ ਤਿਆਰ ਕਰਨ ਵਾਸਤੇ ਪਹਿਲੇ ਨੰਬਰ ਦੀ ਵੈਰਾਈਟੀ ਇਹ ਹੈ ਜੀ। ਇਹਨਾਂ ਦੀ ਲੰਬਾਈ ਵੱਧ ਤੋਂ ਵੱਧ ਤਕਰੀਬਨ 5 ਇੰਚ ਹੀ ਹੁੰਦੀ ਹੈ ਜੀ ਮਤਲਬ। ਅਤੇ ਜਿਹੜੇ ਉਹ ਲੰਮੇ ਗੜੋਇਆਂ ਦੀ ਗੱਲ ਕਰਦੇ ਆ ਜੀ, ਉਹ ਆਪਣੇ ਪੁਰਾਣੇ ਜਾਂ ਜ਼ਮੀਨ ਵਾਲੇ ਗੜੋਏ ਕਹਿ ਲਓ ਜੀ, ਉਹ 95% ਮਿੱਟੀ ਖਾਂਦੇ ਆ ਜੀ, ਮਤਲਬ ਇਸ ਕਰਕੇ ਉਹ ਲੰਮੇ ਹੁੰਦੇ ਆ। ਇਹ ਇਕੱਲਾ ਗੋਬਰ ਹੀ ਖਾਂਦੇ। ਇਹ ਵੈਰਾਈਟੀ ਇੱਦਾਂ ਦੀ ਆ ਵੀ ਇਹਦੀ ਲੰਬਾਈ ਵੱਧ ਤੋਂ ਵੱਧ 5 ਤੋਂ 6 ਇੰਚ ਦੇ ਵਿੱਚ ਵਿੱਚ ਹੀ ਹੁੰਦੀ ਹੈ।
ਤੇ ਬਈ ਇਹ ਫਿਰ ਮਿਲਦੇ ਕਿੱਥੋਂ ਆ ਜੇ ਲੈ ਕੇ ਆਉਣਾ ਹੋਵੇ ਕਿਸੇ ਨੇ?
ਲੈ ਕੇ ਬਾਈ ਜੀ ਆਪਾਂ ਵੀ ਸੇਲ ਕਰਦੇ ਹਾਂ ਜੀ, ਪਰ ਜਦੋਂ ਅਸੀਂ ਆਪਦੇ ਯੂਨਿਟ ਵਾਸਤੇ ਲਏ ਸੀ, ਅਸੀਂ ਸਾਡੇ ਗੁਰੂ ਅੰਗਰੇਜ਼ ਸਿੰਘ ਭੁੱਲਰ ਜੀ ਤੋਂ ਲਿਆਂਦੇ ਸੀ ਜੀ।
ਮਤਲਬ ਜਿਵੇਂ ਤੁਸੀਂ ਕੋਈ ਜਿਹੜਾ ਸੇਲ ਕਰ ਰਹੇ ਹੋ ਉਹਦੇ ਤੋਂ ਆਸਾਨੀ ਨਾਲ ਮਿਲ ਜਾਂਦੇ ਆ?
ਹਾਂਜੀ ਸਰ, ਕੋਈ ਦਿੱਕਤ ਨਹੀਂ, ਆਸਾਨੀ ਨਾਲ ਮਿਲ ਜਾਂਦੇ ਜੀ, ਕੋਈ ਏਡੀ ਗੱਲ ਨਹੀਂ ਜੀ।
ਤੇ ਬਈ ਜਦੋਂ ਹੁਣ ਗੱਲ ਆਈ, ਤੁਸੀਂ ਸਾਨੂੰ ਨਾਲ ਦੀ ਨਾਲ ਹੀ ਉਹਦੇ ਵਿੱਚ ਹੱਥ ਮਾਰਿਆ ਤੇ ਸਾਨੂੰ ਵਿਖਾਤਾ, ਬੰਦੇ ਆਪਣੇ ਕਹਿ ਦਿੰਦੇ ਵੀ ਅਸੀਂ ਗੋਹੇ 'ਚ ਐਵੇਂ ਹੀ ਹੱਥ ਮਾਰਦੇ ਫਿਰੀਏ, ਇਹ ਤੁਹਾਡੇ ਨਹੀਂ ਮਨ 'ਚ ਆਇਆ?
ਇਹ ਨਹੀਂ, ਸਾਡੇ ਮਨ 'ਚ ਤਾਂ ਆਇਆ ਨਹੀਂ ਜੀ, ਇਹ ਸੋਚ ਹੈ ਜੀ ਆਪੋ ਆਪਣੀ, ਪਰ ਅਸੀਂ ਤਾਂ ਕੋਈ ਵੀ ਕਿੱਤਾ ਕਰਨ ਤੋਂ ਸਾਨੂੰ ਤਾਂ ਕੋਈ ਇੱਦਾਂ ਮਹਿਸੂਸ ਨਹੀਂ ਹੁੰਦੀ ਗੱਲ। ਹਾਂ, ਬਾਹਰ ਜਾ ਕੇ ਮਤਲਬ ਆਪਾਂ ਪਤਾ ਹੀ ਨਹੀਂ ਕਿੱਥੇ ਕਿੱਥੇ ਹੱਥ ਮਾਰਦੇ ਹਾਂ, ਉਹਦੇ ਨਾਲੋਂ ਤਾਂ ਇਹ ਆ ਵੀ ਹੁਣ ਆਪਾਂ ਘਰੇ ਦੁੱਧ ਪਾਣੀ ਪੀਂਦੇ ਹਾਂ, ਪਸ਼ੂਆਂ ਦਾ ਗੋਹਾ ਗਾਹਾ ਚੱਕਦੇ ਹਾਂ, ਉਹਦੇ ਵਿੱਚ ਬਾਕੀ ਆਪੋ ਆਪਣੀ ਸੋਚ ਹੈ ਜੀ, ਆਪਾਂ ਕਿਸੇ 'ਤੇ ਗੱਲ ਥੋਪਦੇ ਨਹੀਂ। ਹਾਂ, ਸਾਰੇ ਕਹਿੰਦੇ ਜ਼ਰੂਰ ਆ ਤੁਹਾਡੇ ਵਾਲੀ ਗੱਲ, ਪਰ ਜਦੋਂ ਕੋਈ ਮਾਲ ਲਿਆਂਦਾ ਜਾਂ ਇਨਕਮ ਹੁੰਦੀ ਆ, ਫਿਰ ਉਹਨਾਂ ਦਾ ਚਿੱਤ ਜਿਹਾ ਵੀ ਖੁੱਸਦਾ ਯਾਰ ਵੀ ਮਤਲਬ ਵਧੀਆ ਕੰਮ ਚਲਾਈ ਬੈਠੇ ਆ, ਹੈ ਨਾ। ਪਰ ਉਹ ਮਤਲਬ ਜਿਵੇਂ ਸਿਆਣਿਆਂ ਦੀ ਕਹਾਵਤ ਆ, ਜੱਗ ਜਿੱਤਿਆ ਨਹੀਂ ਜਾਂਦਾ, ਅਸੀਂ ਆਪਾਂ ਆਪਦਾ ਲੋਟ ਦੇਖਣਾ ਜੀ।
ਬਿਲਕੁਲ ਬਿਲਕੁਲ। ਬਈ ਹੁਣ ਸਭ ਤੋਂ ਵੱਡੀ ਇੱਕ ਗੱਲ ਇਹ ਵੀ ਆ ਜਾਂਦੀ ਹੈ ਵੀ ਗੰਡੋਏ ਤਾਂ ਲੈ ਲਏ, ਫਿਰ ਅੱਜ ਕੱਲ੍ਹ ਤਾਂ ਪਸ਼ੂ ਆਪਣੇ ਘਰਾਂ 'ਚ ਬਹੁਤ ਘਟਦੇ ਜਾਂਦੇ ਆ, ਫਿਰ ਜਿਹੜੇ ਗੋਹਾ ਹੈ ਇਹ ਕਿੱਥੋਂ ਲਿਆਉਂਦੇ ਆ ਤੁਸੀਂ?
ਇਹ ਬਾਈ ਜੀ ਆਪਣੇ ਗਊਸ਼ਾਲਾ ਹੈਗੀ ਹੈ ਜੀ ਮੰਡੀ, ਜਾਂ ਪ੍ਰਾਈਵੇਟ ਡੈਰੀਆਂ ਹੈਗੀਆਂ ਜੀ ਮਤਲਬ, ਉਹਨਾਂ ਨਾਲ ਸਾਡਾ ਕੰਟੈਕਟ ਕੀਤਾ ਹੋਇਆ ਜੀ। ਉਹਨਾਂ ਤੋਂ ਅਸੀਂ ਰੈਗੂਲਰ ਗੋਹਾ ਜਿਹੜਾ ਹੈਗਾ ਕੋਈ ਹਫਤਾ 10 ਦਿਨ ਪਹਿਲਾਂ ਉਹਨਾਂ ਨੂੰ ਮੈਸੇਜ ਲਾ ਦਿੰਦੇ ਹਾਂ, ਉੱਥੋਂ ਲੈ ਆਉਣੇ ਬਾਈ ਜੀ।
ਇਹਦੇ ਗੋਹੇ ਦੇ ਪੈਸੇ ਦਿੰਦੇ ਹੋ ਜਾਂ ਵੈਸੇ ਹੀ ਮਿਲ ਜਾਂਦਾ ਫ੍ਰੀ 'ਚ?
ਨਹੀਂ ਬਾਈ ਜੀ, ਇਹ ਕੀਮਤ ਦੇਣੀ ਪੈਂਦੀ ਹੈ ਜੀ। ਮੰਨ ਕੇ ਚੱਲੋ ਵੀ ਆਪਣੇ ਕੋਲੇ ਜਿਹੜਾ ਟਰਾਲਾ ਪਹੁੰਚ ਪੈਂਦਾ ਵਿਦ ਟੋਟਲ ਲੇਬਰ 1500 ਰੁਪਏ ਪਰ ਟਰਾਲਾ ਪੈਂਦਾ ਜੀ।
ਅੱਛਾ, 1500 ਰੁਪਏ ਦਾ ਟਰਾਲਾ, ਗੋਹੇ ਦੇ ਵੀ ਪੈਸੇ ਦੇਣੇ ਪੈਂਦੇ ਆ?
ਹਾਂਜੀ, ਕਿਉਂਕਿ ਉੱਥੇ ਲੋਡ ਕਰਦੇ ਆ ਟਰਾਲੀ ਦੇ ਵਿੱਚ, ਫਿਰ ਕਿਰਾਏ ਵਾਲੇ ਨੂੰ ਦੇਣੇ ਪੈਂਦੇ ਆ ਜੀ, ਫਿਰ ਡੇਅਰੀ ਵਾਲੇ ਨੂੰ ਦੇਣਾ ਪੈਂਦਾ ਜੀ 500-700 ਰੁਪਏ ਟਰਾਲੇ ਮਗਰ, ਇੱਦਾਂ ਜੀ।
ਤੇ ਘਰਦਿਆਂ ਨੇ ਨਹੀਂ ਕਿਹਾ ਯਾਰ ਵੀ ਆਹ ਗੋਹੇ ਵਾਲਾ ਕੰਮ, ਜਾਂ ਕਈ ਵਾਰੀ ਰਿਸ਼ਤੇਦਾਰ ਵੀ ਕਹਿ ਦਿੰਦੇ ਤੂੰ ਗੋਹੇ ਵਾਲਾ ਕੰਮ ਕਾਹਤੋਂ, ਇਹ ਕਿੱਧਰ ਬਈ ਯਾਰ ਵੀ ਤੂੰ ਚੰਗਾ ਕੰਮ ਕਰ ਕੋਈ ਹੈ?
ਨਹੀਂ ਬਾਈ ਜੀ, ਆਏ ਆ ਵੀ ਜਿਹੜੇ ਤਾਂ ਪੋਜ਼ੀਟਿਵ ਸੀ, ਜਿਵੇਂ ਤੁਹਾਡੀ ਗੱਲ ਕਰਦੇ ਹੋ ਵੀ ਕੁਛ ਬੰਦੇ ਪਿੰਡ 'ਚ ਸੀਗੇ ਵੀ, ਪਰ ਆਪਾਂ ਉਸ ਚੀਜ਼ ਨੂੰ ਇਗਨੋਰ ਕਰਤਾ ਜੀ। ਅਸਲ ਦੇ ਵਿੱਚ ਮਤਲਬ ਪਿੰਡ ਨਾਲੋਂ ਜਿਵੇਂ ਆਪਾਂ ਕਹਿੰਦੇ ਯਾਰ ਸ਼ਹਿਰ 'ਚ ਜਾਗਰਤੀ ਜ਼ਿਆਦਾ ਹੁੰਦੀ ਆ, ਇਹ ਚੀਜ਼ ਅਸਲ ਦੇ ਵਿੱਚ ਸਾਨੂੰ ਦੇਖਣ ਨੂੰ ਵੀ ਮਿਲੀ, ਕਿਉਂਕਿ ਜਦੋਂ ਕੋਈ ਆਨਲਾਈਨ ਹੁਣ ਗਾਹਕ ਜੋ ਵੀ ਕਿਚਨ ਗਾਰਡਨਿੰਗ ਦਾ ਜਾਂ ਕੋਈ ਜਿਹੜਾ ਸ਼ੌਂਕ ਆ ਪੌਦਿਆਂ ਦਾ ਰੱਖਦਾ, ਸਬਜ਼ੀ ਦਾ ਰੱਖਦਾ, ਉਹ ਜਦੋਂ ਖਾਦ ਲੈਣ ਆਉਂਦੇ ਆ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਆ ਅਤੇ ਉਹ ਨਾਲ ਤਾਰੀਫ ਵੀ ਕਰਦੇ ਆ ਇਸ ਚੀਜ਼ ਦੀ, ਅਤੇ ਨਾਲ ਇਹ ਵੀ ਕਹਿੰਦੇ ਆ ਬਾਈ ਜੀ ਤੁਸੀਂ ਇਹਨੂੰ ਹੋਰ ਵਧਾਓ, ਕਿਉਂਕਿ ਜਿਹੜੀ ਕੁਦਰਤੀ ਚੀਜ਼ ਹੈ ਇਹ ਤਾਂ ਇੱਕ ਤਰ੍ਹਾਂ ਦੀ ਕੁਦਰਤੀ ਚੀਜ਼ ਆ, ਕੁਦਰਤ ਦਾ ਸਿਸਟਮ ਬਣਿਆ ਹੋਇਆ, ਮਤਲਬ ਉਹਦੇ ਵਿੱਚ ਹੀ ਆਉਂਦਾ ਸਾਰਾ, ਅਤੇ ਬਾਕੀ ਆਪੋ ਆਪਣੀ ਸੋਚ ਹੈ ਜੀ।
ਬਈ ਸਹਾਇਕ ਧੰਦੇ ਜਦੋਂ ਆਪਾਂ ਕਹਿ ਦਿੰਦੇ ਹਾਂ ਖੇਤੀ ਦੇ ਨਾਲ ਸਹਾਇਕ ਧੰਦੇ ਕਰੋ, ਕਿਸਾਨ ਕਰ ਵੀ ਲੈਂਦਾ। ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਵੀ ਬਈ ਮੰਡੀਕਰਨ ਦੀ, ਤੁਹਾਡਾ ਇਹ ਮੰਡੀਕਰਨ ਕਿਵੇਂ ਹੋ ਰਿਹਾ?
ਮੰਡੀਕਰਨ ਸਾਡਾ ਤਾਂ ਬਾਈ ਜੀ ਬਹੁਤ ਵਧੀਆ ਹੋ ਰਿਹਾ ਜੀ, ਮਤਲਬ ਆਨਲਾਈਨ ਵੀ ਸਾਡੇ ਕੋਲ ਗਾਹਕ ਆਉਂਦਾ ਜੀ, ਮਤਲਬ ਅਤੇ ਰੈਗੂਲਰ ਅਸੀਂ ਇੱਕ ਦੋ ਨਰਸਰੀਆਂ ਨਾਲ ਵੀ ਜੁੜੇ ਹਾਂ ਵੀ ਸਾਡੇ ਕੋਲੇ ਤਾਂ ਫਿਲਹਾਲ ਉਹਨਾਂ ਦੀ ਸਪਲਾਈ ਨਹੀਂ ਪੂਰੀ ਆ ਰਹੀ, ਐਵੇਂ ਆਪਾਂ ਕਹਿ ਦਈਏ।
ਅੱਛਾ,
ਸਾਨੂੰ ਮੰਡੀਕਰਨ ਦੀ ਕੋਈ ਦਿੱਕਤ ਨਹੀਂ ਜੀ।
ਆਨਲਾਈਨ ਤੁਸੀਂ ਕਿਹੜੀ ਸਾਈਟ ਤੋਂ ਵੇਚਦੇ ਹੋ?
ਆਨਲਾਈਨ ਵੈਸੇ ਸਾਡਾ ਸੱਗੂ ਬਾਇਓਟੈਕ ਦੇ ਨਾਂ 'ਤੇ ਹੀ ਹੈ ਜੀ, ਜਿਹਨੂੰ ਲੋੜ ਆ ਸਰਚ ਮਾਰ ਕੇ ਆ ਜਾਂਦਾ ਜੀ। ਵੈਸੇ ਅਸੀਂ ਆਫਲਾਈਨ ਨਰਸਰੀ ਦੇ ਵਿੱਚ ਇੱਕ ਨਾਲ ਸਾਡਾ ਕੰਟੈਕਟ ਆ, ਭੋਗੜੇ ਆ, ਉਹਨਾਂ ਦੀ ਡਿਮਾਂਡ ਬਹੁਤ ਹੁੰਦੀ ਆ, ਬਸ ਉਹਨਾਂ ਦੀ ਡਿਮਾਂਡ ਹੀ ਅਸੀਂ ਪੂਰੀ ਕਰਦੇ ਹਾਂ ਜੀ, ਉਸ ਤੋਂ ਬਿਨਾਂ ਸਾਡੇ ਕੋਲੇ ਮਾਲ ਐਕਸਟਰਾ ਹੁੰਦਾ ਹੀ ਨਹੀਂ ਜੀ।
ਬਈ ਜਿਵੇਂ ਹੁਣ ਆਪਾਂ ਗੱਲ ਕਰੀਏ ਵੀ ਚਲੋ ਖਰਚਾ ਵੀ ਤੁਸੀਂ 12 ਲੱਖ ਰੁਪਈਆ ਲਾਈ ਬੈਠੇ ਹੋ, ਫਿਰ ਗੱਲ ਆ ਜਾਂਦੀ ਹੈ ਵੀ ਕਮਾਈ ਕਿੰਨੀ ਹੈ।
ਹਾਂਜੀ,
ਬੰਦਾ ਕਹਿੰਦਾ ਵੀ ਮੈਂ ਇਨਵੈਸਟ ਕਰ ਦੂੰਗਾ ਪਰ ਮੈਨੂੰ ਕਮਾਈ ਦਾ ਪਤਾ ਲੱਗੇ ਕਿੰਨੀ ਹੈ।
ਕਮਾਈ ਤਾਂ ਬਾਈ ਜੀ ਇਹ ਹੈ ਵੀ ਸਾਡੇ ਕੋਲੇ 30 ਤੋਂ 35 ਕੁਇੰਟਲ ਮਾਲ ਹੁੰਦਾ ਜੀ ਪਰ ਮੰਥ ਤਿਆਰ ਜੀ ਤਕਰੀਬਨ, ਅਤੇ ਐਵਰੇਜ 25 ਤੋਂ 30 ਹਜ਼ਾਰ ਰੁਪਈਆ ਸਾਡੇ ਕੋਲੇ ਪਰ ਮੰਥ ਆਮਦਨ ਹੈਗੀ ਹੈ ਜੀ।
ਹੂੰ ਹੂੰ
ਮਤਲਬ ਉਹਦੇ ਵਿੱਚੋਂ ਇਹ ਹੈ ਵੀ ਅਸੀਂ ਦੋ ਸ਼ਿਫਟਾਂ ਦੇ ਵਿੱਚ ਕੀਤਾ ਸੀ।
ਹੂੰ
ਆਹ ਜਿਹੜਾ ਤੁਸੀਂ ਦੇਖ ਰਹੇ ਹੋ ਕਵਰਡ, ਇਹ 'ਤੇ ਤਕਰੀਬਨ ਅਸੀਂ 5 ਲੱਖ ਰੁਪਏ ਦਾ ਲੋਨ ਲਿਆ ਸੀ ਪਹਿਲਾਂ Prime Minister Employment Generation Programme ਦੇ ਤਹਿਤ, ਜਿਹੜਾ ਕਿ ਸਾਡਾ ਪਿਛਲੀ ਅਪ੍ਰੈਲ ਨੂੰ ਪੂਰਾ ਹੋ ਚੁੱਕਿਆ।
ਹੂੰ ਹੂੰ
ਉਹਦੀ ਕੋਈ ਵੀ ਕਿਸ਼ਤ ਸਾਡੇ ਨਹੀਂ ਡਿਊ ਨਹੀਂ ਅਤੇ ਨਾ ਹੀ ਅਸੀਂ ਕੋਈ ਕਿਸ਼ਤ ਉਹਦੀ ਟੁੱਟਣ ਦਿੱਤੀ ਹੈ, ਅਤੇ ਨੈਕਸਟ ਵੀ ਅਸੀਂ ਉਹ ਲੋਨ ਲੈ ਕੇ ਹੀ ਕਰ ਰਹੇ ਹਾਂ।
ਹੂੰ ਹੂੰ
ਅਤੇ ਜਿਹੜਾ ਲੋਨ ਮੇਰੇ ਨਾਂ 'ਤੇ ਪਹਿਲਾਂ ਭਰਿਆ ਜਾ ਚੁੱਕਿਆ, ਸੋ ਮੈਨੇਜਰ ਵੱਲੋਂ ਤਾਂ ਆਫਰ ਆਈ ਸੀ ਵੀ ਤੁਸੀਂ ਹੋਰ ਜਿੰਨਾ ਮਰਜ਼ੀ ਲੈ ਲਓ, ਬਿਨਾਂ ਸਿਕਿਉਰਿਟੀ ਤੋਂ ਲੋਨ ਸੀ ਜੀ।
ਹੂੰ ਹੂੰ
ਅਤੇ ਆਹ ਜਿਹੜਾ ਦੇਖ ਰਹੇ ਹਾਂ ਤਕਰੀਬਨ ਬਾਹਰ 1000 ਫੁੱਟ ਏਰੀਆ ਕਵਰ ਕੀਤਾ ਹੋਇਆ ਜੀ ਓਪਨ 'ਚ।
ਹੂੰ
ਇਹ ਅਸੀਂ ਇਹ ਲੋਨ ਫੁੱਲਫਿਲ ਕਰਨ ਤੋਂ ਬਾਅਦ ਇਹਦੇ ਵਿੱਚੋਂ ਹੀ ਬਣਾਇਆ ਜੀ।
ਹੂੰ।
ਮਤਲਬ ਚੰਗੀ ਇਨਕਮ ਹੈ।
ਹਾਂਜੀ
ਦੋ ਕਨਾਲਾਂ ਚੋਂ ਕੋਈ ਸੋਚ ਨਹੀਂ ਸਕਦਾ ਵੀ 30,000 ਰੁਪਏ ਮਹੀਨਾ ਹੋ ਸਕਦਾ।
ਹਾਂ, ਇਹ ਤਾਂ ਹੈ ਹੀ ਬਿਲਕੁਲ, ਕਿਉਂਕਿ ਐਂ ਇਹ 'ਚ ਥੋੜ੍ਹੀ ਲੇਬਰ ਜ਼ਿਆਦਾ ਜੀ, ਹੋਰ ਕੁਛ ਨਹੀਂ ਗਾ। ਪਰ ਲੇਬਰ ਅਤੇ ਪਲੱਸ ਜਿਵੇਂ ਤੁਸੀਂ ਪਹਿਲਾਂ ਗੱਲ ਕਰਕੇ ਆ ਵੀ ਲੋਕ ਸੋਚ ਕੇ ਜੇ ਮਤਲਬ ਪਿੱਛੇ ਹਟ ਜਾਂਦੇ ਆ, ਅਸਲ ਵਿੱਚ ਅਗਲਾ ਕਹਿੰਦਾ ਵੀ ਆਪਾਂ ਬਸ ਇੱਕ ਵਾਰੀ ਫੱਟੀ ਲਾਤੀ ਅਤੇ ਚੱਕਤੀ, ਉਹ ਤੋਂ ਬਾਅਦ ਆਪਾਂ ਆਪਦੇ ਘਰੇ ਜਾ ਵੜੀਏ, ਇਸ ਤੋਂ ਵੱਧ ਅਗਲਾ ਕੋਈ ਕਰਕੇ ਨਹੀਂ ਰਾਜੀ।
ਤੁਸੀਂ ਸਭ ਤੋਂ ਵੱਡਾ ਮਸਲਾ ਦੱਸਿਆ ਵੀ ਲੇਬਰ ਜ਼ਿਆਦਾ ਆ। ਇਹਦੇ 'ਚ ਲੇਬਰ ਲੱਗਦੀ ਕਿੰਨੀ ਕੁ ਹੈ ਵੀ ਦੋ ਕਨਾਲਾਂ 'ਚ ਤੁਹਾਡੇ ਕਿੰਨੇ ਜਣੇ ਲਾਏ ਹੋਏ ਆ ਜਾਂ ਕਿੰਨਾ ਕੁ ਇਹਦੇ ਤੇ ਖਰਚਾ ਵੀ ਆ ਜਾਂਦਾ?
ਲੇਬਰ ਤਾਂ ਇਹ ਹੈ ਜੀ, ਹੁਣ ਅਸੀਂ ਰੂਟੀਨ ਦੇ ਵਿੱਚ ਮੈਂ ਪਹਿਲਾਂ ਵੀ ਮਤਲਬ ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਠੇਕੇਦਾਰੀ ਕਰਦਾ ਸੀ, ਉਹ ਮੈਂ ਹੁਣ ਛੱਡ ਚੁੱਕਿਆ, ਮਹੀਨਾ ਡੇਢ ਮਹੀਨਾ ਹੋ ਗਿਆ ਮੈਨੂੰ।
ਹੂੰ ਹੂੰ
ਹੁਣ ਮੈਂ ਰੈਗੂਲਰ ਹੀ ਇੱਥੇ ਹਾਂ। ਮੇਰੇ ਤੋਂ ਇਲਾਵਾ ਦੋ ਬੰਦੇ ਸਾਡੇ ਹੋਰ ਹੈ।
ਹੂੰ
ਰੂਟੀਨ ਦੇ ਵਿੱਚ ਸਾਡਾ ਮਤਲਬ ਸਰਕਲ 'ਚ ਕੰਮ ਚੱਲੀ ਜਾਂਦਾ। ਜੇ ਇੱਕ ਦੋ ਦਿਨ ਕਿਸੇ ਨੂੰ ਕੰਮ ਹੋ ਗਿਆ, ਨਹੀਂ ਆਇਆ ਗਿਆ, ਵੱਖਰੀ ਗੱਲ ਹੈ।
ਹੂੰ
ਅਤੇ ਨਹੀਂ ਮਤਲਬ ਬੈੱਡਾਂ ਦੀ ਭਰਾ ਭਰਾਈ ਹੋ ਗਈ, ਉਹ ਤੋਂ ਖਾਦ ਚੱਕਣ ਦਾ ਕੰਮ ਹੋ ਗਿਆ, ਖਾਦ ਛਾਨਣ ਦਾ ਹੋ ਗਿਆ, ਪੈਕਿੰਗ ਦਾ ਹੋ ਗਿਆ, ਉਹ ਰੈਗੂਲਰ ਚੱਲਦਾ ਹੀ ਰਹਿੰਦਾ।
ਹੂੰ ਤੇ ਫਿਰ ਮਹੀਨੇ ਦਾ ਖਰਚਾ ਕਿੰਨਾ ਆ ਜਾਂਦਾ?
ਖਰਚਾ ਤਾਂ ਤਕਰੀਬਨ ਮੇਨ ਤਾਂ ਤੁਸੀਂ ਮੰਨ ਕੇ ਚੱਲੋ ਵੀ 10 ਤੋਂ 12 ਕੁ ਹਜ਼ਾਰ ਰੁਪਏ ਖਰਚਾ ਐਵਰੇਜ ਪੈਂਦਾ ਜੀ।
ਵੀ ਮਤਲਬ ਵੀ ਤੁਸੀਂ ਇਹ ਕਹੀਏ ਵੀ ਸੁੱਕਾ ਪੁੱਕਾ 20,000 ਰੁਪਇਆ ਮਹੀਨਾ ਤੁਹਾਡੀ ਇਨਕਮ ਹੈਗੀ ਆ?
ਹੈਗੀ ਹੈ, ਬਿਲਕੁਲ ਹੈਗੀ ਹੈ ਬਾਈ ਜੀ। ਹਾਂਜੀ, ਖਰਚੇ ਖੁਰਚੇ ਕੱਢ ਦੋ ਕਨਾਲਾਂ ਥਾਂ, ਬਿਲਕੁਲ ਬਾਈ ਜੀ।
ਖਰਚੇ ਖੁਰਚੇ ਕੱਢ ਕੇ ਦੋ ਕਨਾਲਾਂ ਥਾਂ ਹੈ। ਬਾਈ ਤੁਸੀਂ ਐਡੀ ਅਣਮੁੱਲੀ ਜਾਣਕਾਰੀ ਦਿੱਤੀ, ਇੱਕ ਐਡਾ ਚੰਗਾ ਉਪਰਾਲਾ ਕਰ ਰਹੇ ਹੋ। ਸਾਡੇ ਵੀ ਦਰਸ਼ਕਾਂ ਨੂੰ ਵੀ ਬੇਨਤੀ ਹੈ ਵੀ ਬਾਈ ਹੋਰੇ ਜੇ ਸੱਗੂ ਬਾਇਓਟੈਕ ਨਾਮ ਤੇ ਇਹ ਆਨਲਾਈਨ ਤੁਸੀਂ ਜੇਕਰ ਦੂਰੋਂ ਕਿਤੋਂ ਵੀ ਦੇਖ ਰਹੇ ਹੋ ਤੇ ਬਾਈ ਡਿਲੀਵਰੀ ਕਰਦੇ ਹੋ ਸਾਰੇ ਕਿਤੇ?
ਨਹੀਂ ਬਾਈ ਜੀ, ਮਾਲ ਆਪਣਾ ਐਟ ਸਾਈਟ ਹੀ ਹੈ ਜੀ, ਕਿਉਂਕਿ ਕਈ ਵਾਰੀ ਦੂਰ ਜ਼ਿਆਦਾ ਹੁੰਦਾ ਵੀ ਕਿਸੇ ਨੂੰ 5-10 ਕਿੱਲੋ ਚਾਹੀਦੀ ਹੈ।
ਅੱਛਾ,
ਜਿਵੇਂ ਮੰਨ ਕੇ ਚੱਲੋ ਧੂਰੀ ਵਗੈਰਾ ਤੋਂ ਸਾਡਾ ਅੱਗੇ ਮਾਲ ਵਾਸਤੇ ਫੋਨ ਵੀ ਆਉਂਦਾ ਸੀ, ਪਰ ਉਹਨੂੰ ਚਾਹੀਦੀ 10 ਕਿੱਲੋ ਜਾਂ 50 ਕਿੱਲੋ ਸੀ, ਉਹਦੀ ਫਿਰ ਦਿੱਕਤ ਆਉਂਦੀ।
ਹਾਂ, ਉਹ ਖਰਚੇ ਤੋਂ ਵੀ ਆ ਤੇ
ਜਿਵੇਂ ਹੁਣ ਮੰਨ ਕੇ ਚੱਲੋ ਜੈਤੋ, ਕੋਟਕਪੂਰੇ, ਫਰੀਦਕੋਟ ਸਾਡਾ ਮਾਲ ਜਾਂਦਾ ਜੀ, ਉਹ ਇੱਥੋਂ ਗੋਨਿਆਣੇ ਤੋਂ ਵਾਸਤੇ ਲਵਾ ਦਈਦਾ, ਕੋਈ ਦਿੱਕਤ ਨਹੀਂ
ਫਰੀਦਕੋਟ, ਬਠਿੰਡਾ ਜਾਂ ਆਪਣੇ ਏਰੀਏ ਦੇ ਵਿੱਚ ਸਹੀ ਜੇਕਰ ਤੁਸੀਂ ਫਰੀਦਕੋਟ ਜ਼ਿਲ੍ਹੇ ਚੋਂ, ਬਠਿੰਡਾ ਜ਼ਿਲ੍ਹੇ ਚੋਂ ਦੇਖ ਰਹੇ ਹੋ ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ।
ਜਾਂਦਾ ਜੀ। ਹਾਂਜੀ
ਇਹ ਸੱਗੂ ਬਾਇਓਟੈਕ ਤੋਂ ਆਨਲਾਈਨ ਵੀ ਹੈ ਤੇ ਆਫਲਾਈਨ ਵੀ। ਇਹ ਬਾਈ ਹੋਰੀ, ਬਾਈ ਨੰਬਰ ਦੱਸ ਦਿਓ ਵੀ ਕੱਲ੍ਹ ਨੂੰ ਵੀ ਤੁਹਾਨੂੰ ਸੰਪਰਕ ਕਰਿਆ ਜਾ ਸਕੇ।
ਹਾਂਜੀ ਹਾਂਜੀ, 94172 84532, ਉਹ ਮੇਰਾ ਨੰਬਰ ਹੈ ਜਸਪਾਲ ਸਿੰਘ, ਅਤੇ ਦੂਜਾ ਹੈਗਾ ਜੀ 85580 56138, ਉਹ ਗੁਰਪ੍ਰੀਤ ਸਿੰਘ ਹੈ, ਮੇਰਾ ਪਾਰਟਨਰ ਹੈ ਜੀ।
ਹੂੰ ਹੂੰ ਹੂੰ
ਅਤੇ ਇੱਕ ਮੈਂ ਹੋਰ ਜਾਣਕਾਰੀ ਵਾਸਤੇ ਦੱਸਦਾ, ਇੱਕ ਮੇਰਾ ਦੋਸਤ ਦਾ ਵੀ ਲੱਗਿਆ ਹੋਇਆ, ਉਹ ਪਿੰਡ ਗਿੱਦੜਬਾਹੇ ਲੱਗਿਆ ਹੋਇਆ।
ਹੂੰ
ਜੇ ਕੋਈ ਉੱਧਰ ਨੇੜੇ ਪੈਂਦਾ ਤਾਂ ਉਹ ਉੱਥੋਂ ਵੀ ਲਿਆ ਸਕਦਾ ਸਾਡੇ।
ਮੁਕਤਸਰ ਸਾਹਿਬ ਵਾਲੇ ਵੀ ਲੈ ਸਕਦੇ ਆ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਹੂੰ ਹੂੰ ਬਿਲਕੁਲ। ਬਾਈ ਤੁਸੀਂ ਤੁਹਾਡਾ ਇੰਨਾ ਅਣਮੁੱਲਾ ਟਾਈਮ ਦਿੱਤਾ, ਇੰਨੀ ਅਣਮੁੱਲੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਬਾਈ।
ਕੋਈ ਗੱਲ ਨਹੀਂ ਬਾਈ ਜੀ, ਮੇਰੇ ਵੱਲੋਂ ਵੀ ਸਮੂਹ ਟੀਮ ਦਾ ਤੁਹਾਡੇ ਪਹੁੰਚਣ 'ਤੇ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਜੁੜੇ ਰਹੋ Daily Desk TV ਦੇ ਨਾਲ, ਬਹੁਤ ਬਹੁਤ ਧੰਨਵਾਦ।